Kangana Ranaut ਮਾਮਲੇ ਵਿੱਚ ਸਾਡੇ ਨਾਲ ਪਟੀਸ਼ਨ ਕਰਤਾ ਦੇ ਵਕੀਲ ਰਘਵੀਰ ਸਿੰਘ ਬੈਣੀਵਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਕਿੱਥੋਂ ਕੁ ਤੱਕ ਇਹ ਮਾਮਲਾ ਪਹੁੰਚਿਆ? ਜਿਵੇਂ ਕੱਲ ਤਰੀਕ ਸੀਗੀ ਇਸ ਮਾਮਲੇ ਦੀ, ਕੀ ਕਹਿਣਾ ਚਾਹੋਗੇ?
ਸਰ, ਕੱਲ ਇਹਦੇ ਵਿੱਚ ਮਾਨਯੋਗ ਜੱਜ ਸ਼੍ਰੀ ਲਖਵੀਰ ਸਿੰਘ JMIC ਦੀ ਕੋਰਟ ਦੇ ਵਿੱਚ ਇਹ ਮੈਟਰ ਪੈਂਡਿੰਗ ਸੀ। ਉਹਦੇ ਵਿੱਚ ਕੰਗਨਾ ਰਨੌਤ ਦੇ ਵਕੀਲ ਸਾਹਿਬ ਨੇ ਐਪਲੀਕੇਸ਼ਨ ਫਾਈਲ ਕੀਤੀ ਸੀ ਵੀ ਸਾਨੂੰ ਪਰਸਨਲ ਹੀਅਰਿੰਗ ਤੇ ਸਾਨੂੰ ਅਪੀਅਰ ਨਾ ਹੋਣਾ ਪਵੇ, ਵੀਡੀਓ ਕਾਨਫਰੈਂਸਿੰਗ ਤੇ ਸਾਡੀ ਹਾਜ਼ਰੀ ਲੱਗ ਜਾਇਆ ਕਰੇ ਤੇ ਪਰਮਾਨੈਂਟ ਸਾਨੂੰ ਇਹਦੇ ਵਿੱਚ ਐਗਜ਼ੈਂਪਟ ਕੀਤਾ ਜਾਵੇ ਜਿਹੜੀ ਹਾਜ਼ਰੀ ਹੈ। ਪਰ ਜੱਜ ਸਾਹਿਬ ਨੇ ਉਹਨਾਂ ਦੀ ਐਪਲੀਕੇਸ਼ਨ ਸਿਰਫ ਇੱਕ ਦਿਨ ਵਾਸਤੇ ਐਡਮਿਟ ਕੀਤੀ ਸੀ ਜੀ, ਵੀ ਸਿਰਫ ਉਹਨਾਂ ਨੂੰ ਕੱਲ ਦੀ ਛੋਟ ਮਿਲ ਗਈ ਸੀ ਤੇ ਜੱਜ ਸਾਹਿਬ ਨੇ ਨੈਕਸਟ ਡੇਟ ਹੈਗੀ ਜਿਹੜੀ ਉਹ ਤੇ ਉਹਨਾਂ ਨੂੰ ਅਪੀਅਰ ਹੋਣ ਦਾ ਹੁਕਮ ਕੀਤਾ ਹੈ।
ਰਘਵੀਰ ਜੀ, ਜੇ ਗੱਲ ਕਰੀਏ ਪੂਰਾ ਮਾਮਲਾ ਕੀ ਸੀਗਾ ਇਹ?
ਇਹ ਸਰ 2021 ਦੇ ਵਿੱਚ ਜਦੋਂ ਕਿਸਾਨ ਧਰਨਾ ਦਿੱਲੀ ਵਿਖੇ ਲੱਗਿਆ ਸੀ ਤਾਂ ਮਾਤਾ Mahinder Kaur ਵੀ ਕਿਸਾਨ ਪਰਿਵਾਰ ਦੇ ਹੋਣ ਕਰਕੇ ਉੱਥੇ ਧਰਨੇ ਤੇ ਪਹੁੰਚੇ ਸੀ, ਤਾਂ ਕੰਗਨਾ ਰਨੌਤ ਨੇ ਆਪਦੇ ਟਵਿੱਟਰ ਅਕਾਊਂਟ ਤੋਂ ਇੱਕ ਟਵੀਟ ਨੂੰ ਰੀਟਵੀਟ ਕਰਕੇ ਤੇ ਨਾਲ ਇੱਕ ਟਿੱਪਣੀ ਵਿੱਚ ਮੈਂਸ਼ਨ ਕੀਤੀ ਸੀ ਵੀ ਇਸ ਤਰ੍ਹਾਂ ਦੀਆਂ ਲੇਡੀਜ਼ 100-100 ਰੁਪਏ ਦੇ ਵਿੱਚ ਧਰਨਿਆਂ ਤੇ ਆ ਜਾਂਦੀਆਂ, ਜਿਹਦੇ ਨਾਲ ਕਿ ਮਾਤਾ Mahinder Kaur ਦੀ ਜਿਹੜੀ ਸਨਮਾਨ ਨੂੰ ਠੇਸ ਪਹੁੰਚੀ। ਉਹਨਾਂ ਦੇ ਰਿਸ਼ਤੇਦਾਰਾਂ 'ਚ, ਪਿੰਡ 'ਚ, ਆਸ ਪੜੋਸ 'ਚ ਉਹਨਾਂ ਦੀ ਕਾਫੀ ਜ਼ਿਆਦਾ ਇਸ ਚੀਜ਼ ਨਾਲ ਬਦਨਾਮੀ ਹੋਈ ਕਿ ਸ਼ਾਇਦ ਸੱਚ ਹੈ ਵੀ ਮਾਤਾ ਬਾਕੀ ਪੈਸੇ ਲੈ ਕੇ ਧਰਨੇ ਤੇ ਨਾ ਜਾਂਦੇ ਹੋਣ। ਉਸ ਦੇ ਰਿਗਾਰਡਿੰਗ ਫਿਰ ਅਸੀਂ ਇੱਕ ਲੀਗਲ ਨੋਟਿਸ ਇਸ਼ੂ ਕੀਤਾ ਸੀ ਕੰਗਨਾ ਰਨੌਤ ਨੂੰ ਵੀ ਇਹਦੇ ਜਵਾਬ ਦੇ ਵਿੱਚ ਉਹ ਮਾਫੀ ਮੰਗਣ ਤੇ ਨਹੀਂ ਅਸੀਂ ਕੋਰਟ ਦਾ ਦਰਵਾਜ਼ਾ ਖਟਕਾਵਾਂਗੇ, ਪਰ ਉਹਨਾਂ ਨੇ ਕੋਈ ਸਾਡੇ ਲੀਗਲ ਨੋਟਿਸ ਦਾ ਜਵਾਬ ਨਹੀਂ ਦਿੱਤਾ। ਤਾਂ ਉਸ ਤੋਂ ਬਾਅਦ ਅਸੀਂ ਆਨਰੇਬਲ ਕੋਰਟ ਦੇ ਵਿੱਚ ਅਸੀਂ 499 500 IPC ਦੇ ਤਹਿਤ ਕੰਪਲੇਂਟ ਫਾਈਲ ਕੀਤੀ ਸੀ ਜੀ।
ਜੇ ਗੱਲ ਕਰੀਏ ਐਡਵੋਕੇਟ ਸਾਹਿਬ, ਕਿੰਨੀਆਂ ਤਰੀਕਾਂ ਹੁਣ ਤੱਕ ਇਸ ਕੇਸ ਦੀਆਂ ਪੈ ਚੁੱਕੀਆਂ?
ਤਰੀਕਾਂ ਇਹ 2021 ਚ ਕੰਪਲੇਂਟ ਫਾਈਲ ਕੀਤੀ ਸੀ ਜੀ ਤੇ ਕਾਫੀ ਜ਼ਿਆਦਾ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਜਿਹੜੀਆਂ ਹੁਣ ਤੱਕ ਤਰੀਕਾਂ ਜਿਹੜੀਆਂ ਇਹਦੇ ਵਿੱਚ ਪੈ ਚੁੱਕੀਆਂ। ਇਹਨਾਂ ਨੇ ਜਦੋਂ 2022 ਦੇ ਵਿੱਚ ਆਨਰੇਬਲ ਕੋਰਟ ਨੇ ਇਹਨਾਂ ਦੇ ਸਮਨਿੰਗ ਕਰਤੀ ਸੀ ਇਸ ਕੰਪਲੇਂਟ ਦੇ ਵਿੱਚ, ਤਾਂ ਉਹ ਸਮਨਿੰਗ ਆਰਡਰ ਦੇ ਅਗੇਂਸਟ ਇਹ ਆਨਰੇਬਲ ਹਾਈ ਕੋਰਟ ਦੇ ਵਿੱਚ ਕੰਗਨਾ ਵੱਲੋਂ ਜਿਹੜੀ ਕੁਐਸ਼ਨਿੰਗ ਪਟੀਸ਼ਨ ਫਾਈਲ ਕੀਤੀ ਗਈ ਸੀ। ਉਹ ਪਟੀਸ਼ਨ ਵੀ 2-3 ਸਾਲ ਚੱਲੀ ਹੈ, ਜਿਹੜੀ ਉਹ ਅਗਸਤ 2025 ਦੇ ਵਿੱਚ ਆਨਰੇਬਲ ਹਾਈ ਕੋਰਟ ਨੇ ਡਿਸਮਿਸ ਕੀਤੀ ਹੈ। ਫਿਰ ਉਹ ਹਾਈ ਕੋਰਟ ਆਰਡਰ ਦੇ ਅਗੇਂਸਟ ਇਹ ਸੁਪਰੀਮ ਕੋਰਟ ਦੇ ਵਿੱਚ ਗਏ ਸੀ। ਸੁਪਰੀਮ ਕੋਰਟ ਨੇ ਇਹਨਾਂ ਦੀ ਫਿਰ ਪਟੀਸ਼ਨ ਹੈ ਜਿਹੜੀ ਉਹ ਐਡਮਿਟ ਨਹੀਂ ਕੀਤੀ, ਉਹ ਉਹਨਾਂ ਨੇ ਫਸਟ ਡੇਟ ਤੇ ਡਿਸਮਿਸ ਕਰਤੀ। ਤਾਂ ਫਿਰ ਉਸ ਤੋਂ ਬਾਅਦ ਜਿਹੜਾ ਟ੍ਰਾਇਲ ਹੈ ਇਹ ਫਿਰ 2022 ਦਾ ਬੰਦ ਹੋਇਆ, 2025 ਚ ਰਿਜ਼ਿਊਮ ਹੋਇਆ।
ਜੇ ਗੱਲ ਕਰੀਏ ਹੁਣ ਨੈਕਸਟ ਤਰੀਕ ਕੀ ਹੈ ਇਸ ਕੇਸ ਦੀ?
ਇਸ ਦੇ ਵਿੱਚ ਜੀ 27 ਅਕਤੂਬਰ, 27/10 ਡੇਟ ਕੋਰਟ ਨੇ ਫਿਕਸ ਕੀਤੀ ਹੈ ਉਹਨਾਂ ਦੀ ਅਪੀਅਰੈਂਸ ਵਾਸਤੇ।
ਤੇ ਮਾਨਯੋਗ ਕੋਰਟ ਨੇ ਉਹਨਾਂ ਦੇ ਵਕੀਲਾਂ ਨੂੰ ਕੀ ਹਦਾਇਤਾਂ ਕੀਤੀਆਂ?
ਜੱਜ ਸਾਹਿਬ ਨੇ ਕੱਲ ਜਦੋਂ ਉਹਨਾਂ ਦੀ ਐਪਲੀਕੇਸ਼ਨ ਹੈ ਜੋ ਇੱਕ ਦਿਨ ਵਾਸਤੇ ਉਹਨਾਂ ਦੀ ਅਲਾਉ ਕੀਤੀ ਹੈ, ਤਾਂ ਜੱਜ ਸਾਹਿਬ ਨੇ ਉਹਨਾਂ ਨੂੰ ਸਟਰੋਂਗਲੀ ਇਹ ਡਾਇਰੈਕਸ਼ਨ ਦਿੱਤੀ ਹੈ ਵੀ ਨੈਕਸਟ ਡੇਟ ਤੇ ਇਹਨਾਂ ਦਾ, ਕੰਗਨਾ ਦਾ ਅਪੀਅਰ ਹੋਣਾ ਯਕੀਨੀ ਬਣਾਇਆ ਜਾਵੇ। ਜੇ ਨਹੀਂ ਅਪੀਅਰ ਹੁੰਦੇ ਨੈਕਸਟ ਡੇਟ ਤੇ, ਤਾਂ ਉਹਨਾਂ ਦੀ ਹਾਜ਼ਰੀ ਮਾਫੀ ਦੀ ਹੈ ਜੋ ਐਪਲੀਕੇਸ਼ਨ ਹੈ ਉਹ ਮੰਨੀ ਨਹੀਂ ਜਾਊਗੀ ਤੇ ਉਹਨਾਂ ਦੇ ਵਾਰੰਟ ਇਸ਼ੂ ਹੋਣਗੇ।
ਬਿਲਕੁਲ ਜੀ ਬਿਲਕੁਲ, ਇਹ ਸੀ ਪਟੀਸ਼ਨ ਕਰਤਾ Mahinder Kaur ਦੇ ਵਕੀਲ ਐਡਵੋਕੇਟ ਰਘੁਵੀਰ ਸਿੰਘ ਬੈਣੀਵਾਲ, ਜਿਨ੍ਹਾਂ ਨੇ ਕਿਹਾ ਕਿ ਮਾਨਯੋਗ ਕੋਰਟ ਵੱਲੋਂ ਕੰਗਨਾ ਰਨੌਤ ਨੂੰ ਜਿਹੜੀਆਂ ਹਦਾਇਤਾਂ ਕੀਤੀਆਂ ਗਈਆਂ ਵੀ ਨੈਕਸਟ ਤਰੀਕ ਜੋ 27 ਅਕਤੂਬਰ ਮਾਨਯੋਗ ਕੋਰਟ ਵੱਲੋਂ ਦਿੱਤੀ ਗਈ ਹੈ, ਇਸ ਤਰੀਕ ਨੂੰ ਮਾਨਯੋਗ ਕੋਰਟ ਵਿੱਚ ਕੰਗਨਾ ਰਨੌਤ ਨੂੰ ਜ਼ਰੂਰ ਜਿਹੜਾ ਪੇਸ਼ ਹੋਣਾ ਹੋਏਗਾ। ਹੁਣ ਦੇਖਣਾ ਹੋਏਗਾ ਕਿ ਕੰਗਨਾ ਰਨੌਤ ਆਉਣ ਵਾਲੀ 27 ਅਕਤੂਬਰ ਨੂੰ ਬਠਿੰਡਾ ਦੀ ਮਾਨਯੋਗ ਕੋਰਟ ਵਿੱਚ ਪੇਸ਼ ਹੁੰਦੇ ਆ ਜਾਂ ਨਹੀਂ। ਕੈਮਰਾਮੈਨ ਸੂਜਲ ਦੇ ਨਾਲ ਮੈਂ ਚਰਖੀਵਾਲ, Dainik Savera ਟੀਵੀ, ਬਠਿੰਡਾ। Kangana Ranaut ਮਾਮਲੇ ਵਿੱਚ ਸਾਡੇ ਨਾਲ ਪਟੀਸ਼ਨ ਕਰਤਾ ਦੇ ਵਕੀਲ ਰਘੁਵੀਰ ਸਿੰਘ ਬੈਣੀਵਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਕਿੱਥੋਂ ਕੁ ਤੱਕ ਇਹ ਮਾਮਲਾ ਪਹੁੰਚਿਆ? ਜਿਵੇਂ ਕੱਲ ਤਰੀਕ ਸੀਗੀ ਇਸ ਮਾਮਲੇ ਦੀ, ਕੀ ਕਹਿਣਾ ਚਾਹੋਗੇ?
ਸਰ, ਕੱਲ ਇਹਦੇ ਵਿੱਚ ਮਾਨਯੋਗ ਜੱਜ ਸ਼੍ਰੀ ਲਖਵੀਰ ਸਿੰਘ JMIC ਦੀ ਕੋਰਟ ਦੇ ਵਿੱਚ ਇਹ ਮੈਟਰ ਪੈਂਡਿੰਗ ਸੀ। ਉਹਦੇ ਵਿੱਚ ਕੰਗਨਾ ਰਨੌਤ ਦੇ ਵਕੀਲ ਸਾਹਿਬ ਨੇ ਐਪਲੀਕੇਸ਼ਨ ਫਾਈਲ ਕੀਤੀ ਸੀ ਵੀ ਸਾਨੂੰ ਪਰਸਨਲ ਹੀਅਰਿੰਗ ਤੇ ਸਾਨੂੰ ਅਪੀਅਰ ਨਾ ਹੋਣਾ ਪਵੇ, ਵੀਡੀਓ ਕਾਨਫਰੈਂਸਿੰਗ ਤੇ ਸਾਡੀ ਹਾਜ਼ਰੀ ਲੱਗ ਜਾਇਆ ਕਰੇ ਤੇ ਪਰਮਾਨੈਂਟ ਸਾਨੂੰ ਇਹਦੇ ਵਿੱਚ ਐਗਜ਼ੈਂਪਟ ਕੀਤਾ ਜਾਵੇ ਜਿਹੜੀ ਹਾਜ਼ਰੀ ਹੈ। ਪਰ ਜੱਜ ਸਾਹਿਬ ਨੇ ਉਹਨਾਂ ਦੀ ਐਪਲੀਕੇਸ਼ਨ ਸਿਰਫ ਇੱਕ ਦਿਨ ਵਾਸਤੇ ਐਡਮਿਟ ਕੀਤੀ ਸੀ ਜੀ, ਵੀ ਸਿਰਫ ਉਹਨਾਂ ਨੂੰ ਕੱਲ ਦੀ ਛੋਟ ਮਿਲ ਗਈ ਸੀ ਤੇ ਜੱਜ ਸਾਹਿਬ ਨੇ ਨੈਕਸਟ ਡੇਟ ਹੈਗੀ ਜਿਹੜੀ ਉਹ ਤੇ ਉਹਨਾਂ ਨੂੰ ਅਪੀਅਰ ਹੋਣ ਦਾ ਹੁਕਮ ਕੀਤਾ ਹੈ।
ਰਘੁਵੀਰ ਜੀ, ਜੇ ਗੱਲ ਕਰੀਏ ਪੂਰਾ ਮਾਮਲਾ ਕੀ ਸੀਗਾ ਇਹ?
ਇਹ ਸਰ 2021 ਦੇ ਵਿੱਚ ਜਦੋਂ ਕਿਸਾਨ ਧਰਨਾ ਦਿੱਲੀ ਵਿਖੇ ਲੱਗਿਆ ਸੀ ਤਾਂ ਮਾਤਾ Mahinder Kaur ਵੀ ਕਿਸਾਨ ਪਰਿਵਾਰ ਦੇ ਹੋਣ ਕਰਕੇ ਉੱਥੇ ਧਰਨੇ ਤੇ ਪਹੁੰਚੇ ਸੀ, ਤਾਂ ਕੰਗਨਾ ਰਨੌਤ ਨੇ ਆਪਦੇ ਟਵਿੱਟਰ ਅਕਾਊਂਟ ਤੋਂ ਇੱਕ ਟਵੀਟ ਨੂੰ ਰੀਟਵੀਟ ਕਰਕੇ ਤੇ ਨਾਲ ਇੱਕ ਟਿੱਪਣੀ ਵਿੱਚ ਮੈਂਸ਼ਨ ਕੀਤੀ ਸੀ ਵੀ ਇਸ ਤਰ੍ਹਾਂ ਦੀਆਂ ਲੇਡੀਜ਼ 100-100 ਰੁਪਏ ਦੇ ਵਿੱਚ ਧਰਨਿਆਂ ਤੇ ਆ ਜਾਂਦੀਆਂ, ਜਿਹਦੇ ਨਾਲ ਕਿ ਮਾਤਾ Mahinder Kaur ਦੀ ਜਿਹੜੀ ਸਨਮਾਨ ਨੂੰ ਠੇਸ ਪਹੁੰਚੀ। ਉਹਨਾਂ ਦੇ ਰਿਸ਼ਤੇਦਾਰਾਂ 'ਚ, ਪਿੰਡ 'ਚ, ਆਸ ਪੜੋਸ 'ਚ ਉਹਨਾਂ ਦੀ ਕਾਫੀ ਜ਼ਿਆਦਾ ਇਸ ਚੀਜ਼ ਨਾਲ ਬਦਨਾਮੀ ਹੋਈ ਕਿ ਸ਼ਾਇਦ ਸੱਚ ਹੈ ਵੀ ਮਾਤਾ ਬਾਕੀ ਪੈਸੇ ਲੈ ਕੇ ਧਰਨੇ ਤੇ ਨਾ ਜਾਂਦੇ ਹੋਣ। ਉਸ ਦੇ ਰਿਗਾਰਡਿੰਗ ਫਿਰ ਅਸੀਂ ਇੱਕ ਲੀਗਲ ਨੋਟਿਸ ਇਸ਼ੂ ਕੀਤਾ ਸੀ ਕੰਗਨਾ ਰਨੌਤ ਨੂੰ ਵੀ ਇਹਦੇ ਜਵਾਬ ਦੇ ਵਿੱਚ ਉਹ ਮਾਫੀ ਮੰਗਣ ਤੇ ਨਹੀਂ ਅਸੀਂ ਕੋਰਟ ਦਾ ਦਰਵਾਜ਼ਾ ਖਟਕਾਵਾਂਗੇ। ਪਰ ਉਹਨਾਂ ਨੇ ਕੋਈ ਸਾਡੇ ਲੀਗਲ ਨੋਟਿਸ ਦਾ ਜਵਾਬ ਨਹੀਂ ਦਿੱਤਾ। ਤਾਂ ਉਸ ਤੋਂ ਬਾਅਦ ਅਸੀਂ ਆਨਰੇਬਲ ਕੋਰਟ ਦੇ ਵਿੱਚ ਅਸੀਂ 499 500 IPC ਦੇ ਤਹਿਤ ਕੰਪਲੇਂਟ ਫਾਈਲ ਕੀਤੀ ਸੀ ਜੀ।
ਜੇ ਗੱਲ ਕਰੀਏ ਐਡਵੋਕੇਟ ਸਾਹਿਬ, ਕਿੰਨੀਆਂ ਤਰੀਕਾਂ ਹੁਣ ਤੱਕ ਇਸ ਕੇਸ ਦੀਆਂ ਪੈ ਚੁੱਕੀਆਂ?
ਤਰੀਕਾਂ ਇਹ 2021 ਚ ਕੰਪਲੇਂਟ ਫਾਈਲ ਕੀਤੀ ਸੀ ਜੀ ਤੇ ਕਾਫੀ ਜ਼ਿਆਦਾ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਜਿਹੜੀਆਂ ਹੁਣ ਤੱਕ ਤਰੀਕਾਂ ਜਿਹੜੀਆਂ ਇਹਦੇ ਵਿੱਚ ਪੈ ਚੁੱਕੀਆਂ। ਇਹਨਾਂ ਨੇ ਜਦੋਂ 2022 ਦੇ ਵਿੱਚ ਆਨਰੇਬਲ ਕੋਰਟ ਨੇ ਇਹਨਾਂ ਦੇ ਸਮਨਿੰਗ ਕਰਤੀ ਸੀ ਇਸ ਕੰਪਲੇਂਟ ਦੇ ਵਿੱਚ, ਤਾਂ ਉਹ ਸਮਨਿੰਗ ਆਰਡਰ ਦੇ ਅਗੇਂਸਟ ਇਹ ਆਨਰੇਬਲ ਹਾਈ ਕੋਰਟ ਦੇ ਵਿੱਚ ਕੰਗਨਾ ਵੱਲੋਂ ਜਿਹੜੀ ਕੁਐਸ਼ਨਿੰਗ ਪਟੀਸ਼ਨ ਫਾਈਲ ਕੀਤੀ ਗਈ ਸੀ। ਉਹ ਪਟੀਸ਼ਨ ਵੀ 2-3 ਸਾਲ ਚੱਲੀ ਹੈ, ਜਿਹੜੀ ਉਹ ਅਗਸਤ 2025 ਦੇ ਵਿੱਚ ਆਨਰੇਬਲ ਹਾਈ ਕੋਰਟ ਨੇ ਡਿਸਮਿਸ ਕੀਤੀ ਹੈ। ਫਿਰ ਉਹ ਹਾਈ ਕੋਰਟ ਆਰਡਰ ਦੇ ਅਗੇਂਸਟ ਇਹ ਸੁਪਰੀਮ ਕੋਰਟ ਦੇ ਵਿੱਚ ਗਏ ਸੀ। ਸੁਪਰੀਮ ਕੋਰਟ ਨੇ ਇਹਨਾਂ ਦੀ ਫਿਰ ਪਟੀਸ਼ਨ ਹੈ ਜਿਹੜੀ ਉਹ ਐਡਮਿਟ ਨਹੀਂ ਕੀਤੀ, ਉਹ ਉਹਨਾਂ ਨੇ ਫਸਟ ਡੇਟ ਤੇ ਡਿਸਮਿਸ ਕਰਤੀ। ਤਾਂ ਫਿਰ ਉਸ ਤੋਂ ਬਾਅਦ ਜਿਹੜਾ ਟ੍ਰਾਇਲ ਹੈ ਇਹ ਫਿਰ 2022 ਦਾ ਬੰਦ ਹੋਇਆ, 2025 ਚ ਰਿਜ਼ਿਊਮ ਹੋਇਆ।
ਜੇ ਗੱਲ ਕਰੀਏ ਹੁਣ ਨੈਕਸਟ ਤਰੀਕ ਕੀ ਹੈ ਇਸ ਕੇਸ ਦੀ?
ਇਸ ਦੇ ਵਿੱਚ ਜੀ 27 ਅਕਤੂਬਰ, 27/10 ਡੇਟ ਕੋਰਟ ਨੇ ਫਿਕਸ ਕੀਤੀ ਹੈ ਉਹਨਾਂ ਦੀ ਅਪੀਅਰੈਂਸ ਵਾਸਤੇ।
ਤੇ ਮਾਨਯੋਗ ਕੋਰਟ ਨੇ ਉਹਨਾਂ ਦੇ ਵਕੀਲਾਂ ਨੂੰ ਕੀ ਹਦਾਇਤਾਂ ਕੀਤੀਆਂ?
ਜੱਜ ਸਾਹਿਬ ਨੇ ਕੱਲ ਜਦੋਂ ਉਹਨਾਂ ਦੀ ਐਪਲੀਕੇਸ਼ਨ ਹੈ ਜੋ ਇੱਕ ਦਿਨ ਵਾਸਤੇ ਉਹਨਾਂ ਦੀ ਅਲਾਉ ਕੀਤੀ ਹੈ, ਤਾਂ ਜੱਜ ਸਾਹਿਬ ਨੇ ਉਹਨਾਂ ਨੂੰ ਸਟਰੋਂਗਲੀ ਇਹ ਡਾਇਰੈਕਸ਼ਨ ਦਿੱਤੀ ਹੈ ਵੀ ਨੈਕਸਟ ਡੇਟ ਤੇ ਇਹਨਾਂ ਦਾ, ਕੰਗਨਾ ਦਾ ਅਪੀਅਰ ਹੋਣਾ ਯਕੀਨੀ ਬਣਾਇਆ ਜਾਵੇ। ਜੇ ਨਹੀਂ ਅਪੀਅਰ ਹੁੰਦੇ ਨੈਕਸਟ ਡੇਟ ਤੇ, ਤਾਂ ਉਹਨਾਂ ਦੀ ਹਾਜ਼ਰੀ ਮਾਫੀ ਦੀ ਹੈ ਜੋ ਐਪਲੀਕੇਸ਼ਨ ਹੈ ਉਹ ਮੰਨੀ ਨਹੀਂ ਜਾਊਗੀ ਤੇ ਉਹਨਾਂ ਦੇ ਵਾਰੰਟ ਇਸ਼ੂ ਹੋਣਗੇ।
ਬਿਲਕੁਲ ਜੀ ਬਿਲਕੁਲ, ਇਹ ਸੀ ਪਟੀਸ਼ਨ ਕਰਤਾ Mahinder Kaur ਦੇ ਵਕੀਲ ਐਡਵੋਕੇਟ ਰਘੁਵੀਰ ਸਿੰਘ ਬੈਣੀਵਾਲ, ਜਿਨ੍ਹਾਂ ਨੇ ਕਿਹਾ ਕਿ ਮਾਨਯੋਗ ਕੋਰਟ ਵੱਲੋਂ ਕੰਗਨਾ ਰਨੌਤ ਨੂੰ ਜਿਹੜੀਆਂ ਹਦਾਇਤਾਂ ਕੀਤੀਆਂ ਗਈਆਂ ਵੀ ਨੈਕਸਟ ਤਰੀਕ ਜੋ 27 ਅਕਤੂਬਰ ਮਾਨਯੋਗ ਕੋਰਟ ਵੱਲੋਂ ਦਿੱਤੀ ਗਈ ਹੈ, ਇਸ ਤਰੀਕ ਨੂੰ ਮਾਨਯੋਗ ਕੋਰਟ ਵਿੱਚ ਕੰਗਨਾ ਰਨੌਤ ਨੂੰ ਜ਼ਰੂਰ ਜਿਹੜਾ ਪੇਸ਼ ਹੋਣਾ ਹੋਏਗਾ। ਹੁਣ ਦੇਖਣਾ ਹੋਏਗਾ ਕਿ ਕੰਗਨਾ ਰਨੌਤ ਆਉਣ ਵਾਲੀ 27 ਅਕਤੂਬਰ ਨੂੰ ਬਠਿੰਡਾ ਦੀ ਮਾਨਯੋਗ ਕੋਰਟ ਵਿੱਚ ਪੇਸ਼ ਹੁੰਦੇ ਆ ਜਾਂ ਨਹੀਂ। ਕੈਮਰਾਮੈਨ ਸੂਜਲ ਦੇ ਨਾਲ ਮੈਂ ਚਰਖੀਵਾਲ, Dainik Savera ਟੀਵੀ, ਬਠਿੰਡਾ।